ਸਿਆਣੇ ਕਹਿੰਦੇ ਨੇ ਕਿ ਦੂਰ ਦੇ ਰਿਸ਼ਤੇਦਾਰ ਨਾਲੋਂ ਨੇੜੇ ਦਾ ਗੁਆਂਢੀ ਚੰਗਾ ਹੁੰਦਾ, ਪਰ ਜਨਾਬ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਨਾਰਸੀ ਵਿਖੇ ਨਰੇਸ਼ ਕੁਮਾਰ ਦੇ ਬੰਦੇ ਨਾਲ ਪਹਿਲਾਂ ਗੁਆਂਢੀਆਂ ਨੇ ਫੋਨ ਕੀਤਾ ਤੇ ਫਿਰ ਉਸ ਨੂੰ ਘਰ ਬੁਲਾ ਕੇ ਉਸ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਨੂੰ ਦੇਖ ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ। ਦੇਖੋ ਕਿਤੇ ਤੁਸੀਂ ਵੀ ਗੁਆਂਢੀਆਂ ਦੇ ਕਹਿਣ ਤੇ ਐਵੇਂ ਭੱਜੇ ਤਾਂ ਨਹੀਂ ਜਾਂਦੇ।
मेरा नाम प्रदीप है, मैं हरियाणा से हूँ। वो मेरा मामा लगा था, वो आज मेरे तो फोन आया, मैं जाकर आया और उनकी स्पेशल फोन करके बुलाया वो। फिर फोन करके घर बुलाया, घर आंदे सात आठ बंदे और तीन लेडीज उनका घर घुस के और पूरे लठ ईंट जो कुछ है नहीं पकड़ के सारा को किंचा। ऊपर उसकी वाइफ थी नरेश की, मृत की, वो थी, उसके भी लठ मारे। अरे एक उसके भाई की लड़की थी, उसके भी बाह में चोट लग रही है। वह जमा जिंदा जी जमा नु मारो दिया जी जमा वो।
किस गांव का मसला है ये, क्यों हुआ ऐसा मामला?
ये बनारसी गांव का जी।
ऐसा मामला क्यों हुआ ये?
कोई मुद्दा नहीं था जी, कोई कुछ नहीं था। स्पेशल फोन करके बुलाया वो तो मैंने कहा घर आइयो काम है, और घर आया बस आंदे सारे सात जने थे, तीन लेडीज थे वो।
सोनिया।
ਇਹ ਨਰੇਸ਼ ਤੁਹਾਡਾ ਕੀ ਲੱਗਦਾ ਜੀ?
देवर ਲੱਗ ਗਿਆ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਇਹ ਮਾਰਕੁੱਟ ਕਰੀ ਹੈ ਇਸ ਤੋਂ ਬਾਅਦ ਮਾਰਿਆ ਗਿਆ?
ਜੀ? कोई बात नहीं थी, कोई गल नहीं थी। बस फोन करके कहाँ बुलाया है, फोन करके बुलाया है। और फिर वह महले मीटिंग बनाए बैठे थे, किसी को भी पता कौन था, कोई अड़ोस में पड़ोस में कोई भी नहीं था, हमारे घर पे भी कोई नहीं था। एक ही बस इसकी जनानी जनानी थी, चाहे बच्चे थे। और एकदम आ कहना मारकूट लग गए चार पांच आदमी पीछे तै।
ਜਿਸ ਗੱਲ ਤੋਂ ਇਹ ਮਾਰਿਆ ਗਿਆ, ਕਾਹਤੋਂ ਮਾਰਿਆ, ਕੁੱਟ ਕਾਹਤੋਂ ਕਰੀ ਗਈ ਹੈ, ਕੁਝ ਪਤਾ ਲੱਗਿਆ?
कोई गलबात नहीं थी जी, हालती तो कोई बात नहीं थी, कोई चीज नहीं थी, कोई कुछ नहीं।
ਜਿਸ ਤਰ੍ਹਾਂ ਗੁਆਂਢੀਆਂ ਸਾਹਮਣੇ ਘਰ ਆ, ਕੋਈ ਗੱਲਬਾਤ?
नहीं। नहीं, नहीं, कोई बातचीत नहीं थी।
ਜਿਨ੍ਹਾਂ ਨੇ ਕੁੱਟਮਾਰ ਕਰੀ ਹੈ, ਜਿਨ੍ਹਾਂ ਨੇ ਮਾਰਿਆ ਵਾ, ਇਹਨਾਂ ਬੰਦਿਆਂ ਦੇ ਨਾਮ ਜਾਣਦੇ ਹੋ ਕੌਣ ਕੌਣ?
हाँ जी।
ਕੀ ਨਾਮ ਨੇ?
एक काला, दीपू, राकेश, सोकी, प्रवीण, रामपाल, फूल की बहू रामकली या राजली।
ਅੱਛਾ, ਇਹਨਾਂ ਨੇ ਉਰੇ ਘਰੇ
रामपाल की बहू, एक मुकेश, काले की बहू। हाँ।
ਇਹਨਾਂ ਵੱਲੋਂ ਇੱਥੇ ਕੁੱਟਮਾਰ ਕਰੀ, ਕਿਸ ਚੀਜ਼ ਨਾਲ ਮਾਰਿਆ ਗਿਆ?
डंडियां गल्ला, गंडासी भी ले रहे थे, वो कुहाड़ा भी ले रहे थे, सब कुछ ले रहे थे, सारे हथियार बटले कर रखे थे उनके। सब गल्ला मारिया।
ਨਰੇਸ਼ ਦੀ ਉਮਰ ਕਿੰਨੀ?
उम्र 35 साल।
ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਕੱਲ ਸਾਨੂੰ ਇੱਕ ਇੰਟੀਮੇਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ, ਜਿਸ ਵਿੱਚ ਨਰੇਸ਼ ਕੁਮਾਰ ਸਨ of Shri Chand the death ਹੋ ਗਈ ਹੈ। ਜੋ ਅਸੀਂ ਇੱਥੇ ਮੌਕਾ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਧਨਰਾਜ, ਜਿਹੜਾ ਉਹਨਾਂ ਦਾ ਬ੍ਰਦਰ ਹੈ ਨਰੇਸ਼ ਦਾ, ਉਹਨਾਂ ਨੇ ਸਾਨੂੰ ਸਟੇਟਮੈਂਟ ਲਿਖਵਾਈ ਹੈ, ਜਿਨ੍ਹਾਂ ਨੇ 8-10 ਬੰਦਿਆਂ ਦਾ ਨਾਮ ਲਿਖਵਾਇਆ, ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਰੇਸ਼ ਕੁਮਾਰ ਦਾ ਕਤਲ ਕਰ ਦਿੱਤਾ। ਜਿਸ ਦੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ FIR ਦਰਜ ਕਰ ਦਿੱਤੀ ਹੈ 302 ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ।
ਸਰ, ਜਿਵੇਂ ਕਿ ਇੱਕ ਲੜਾਈ ਝਗੜੇ ਨੂੰ ਲੈ ਕੇ ਕਤਲ ਹੋ ਜਾਣਾ, ਕੀ ਮੁੱਖ ਕਾਰਨ ਨੇ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਹਜੇ ਤੱਕ ਕੋਈ ਵਜ੍ਹਾ ਰੰਜਿਸ਼ ਸਾਹਮਣੇ ਇਹਨਾਂ ਨੇ ਵੱਲੋਂ ਵੀ ਨਹੀਂ ਦੱਸੀ ਗਈ। ਵਜ੍ਹਾ ਰੰਜਿਸ਼ ਹੈ ਜਿਹੜੀ, ਅਸੀਂ ਇਹਦੀ ਤਫਤੀਸ਼ ਦੌਰਾਨ ਤਫਤੀਸ਼ ਦੇਖਦੇ ਹਾਂ ਕੀ ਵਜ੍ਹਾ ਰੰਜਿਸ਼ ਹੈਗੀ।
ਕੀ ਦੋਸ਼ੀਆਂ ਦੀ ਹੁਣ ਤੱਕ ਕੋਈ ਗ੍ਰਿਫਤਾਰੀਆਂ ਹੋਈਆਂ ਨੇ?
ਹਾਂਜੀ, ਅਸੀਂ ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਵੇਰਵੇ ਬਾਕੀ ਜਲਦ ਦੇਵਾਂਗੇ।
ਸਰ, ਕਿੰਨੇ ਕੁ ਬੰਦਿਆਂ ਨੇ ਇਹਨਾਂ ਨੇ ਨਾਮ ਦਰਜ ਕਰਾਏ ਨੇ? ਕਿੰਨੇ ਕੁ ਬੰਦੇ ਰਾਉਂਡ ਅਪ ਹੋ ਗਏ?
10 ਬੰਦਿਆਂ ਦਾ ਨਾਮ ਦਰਜ ਕੀਤਾ ਜੀ।
ਰਾਉਂਡ ਅਪ ਕਿੰਨੇ ਹੋ ਗਏ ਸਰ?
ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਕਈ ਲੋਕਾਂ ਨੂੰ ਰਾਉਂਡ ਅਪ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।